ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਦਿਖਾਉਣੀਆਂ। ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਇਹ ਆ ਵੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
9056827752।
ਠੀਕ ਆ। ਤੇ ਪਰਸੋਂ ਵਾਲਾ ਵੇਖ ਮਾਲ ਸਾਰਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਤੇ ਆ ਭੱਜੀਆਂ ਅਜੇ ਇੱਥੇ ਜਾਣੀਆਂ ਏ?
ਹਾਂਜੀ, ਇਹਨੇ ਘਲਾਉਣੀਆਂ ਜੀ।
ਮਤਲਬ ਇਹਨਾਂ ਸੌਦੇ ਹੋਏ ਆ ਤੇ ਹੁਣ ਚੱਲ ਜਾਣੀਆਂ ਬਸ।
ਹਾਂਜੀ ਹਾਂਜੀ, ਚੱਲ ਜਾਣੀਆਂ ਜੀ।
ਠੀਕ ਆ। ਤੇ ਆ ਜਿਹੜੀ ਵੱਡੀ ਮੱਝ ਉਦਣ ਪਾਈ ਸੀ, ਇਹ ਵੀ ਵਿਕ ਗਈ ਆ, ਤੇ ਉਹ ਗਾਂ ਤੋਕੜ ਗੱਭਣ ਵੀ ਵਿਕੀ ਆ। ਇਹ ਅਜੇ ਜਾਣ ਵਾਲੀਆਂ ਵਾ। ਤੇ ਬਾਕੀ ਅੱਜ ਆ ਤਿੰਨ ਆ। ਪਹਿਲਾਂ ਕਿਹੜੀ ਵਿਖਾ ਦਈਏ ਵੀਰ ਜੀ?
ਉਹ ਖਾਦੀ ਵੀਰ ਜੀ, ਝੋਟੀ ਸੂਈ ਆ, 15 ਕੁ 20 ਦਿਨ, 15 ਕੁ ਦਿਨਾਂ ਦੀ ਹੋਣੀ। ਉਹ ਬੱਚਾ ਮਰ ਗਿਆ ਢੇਠ ਆ।
ਆ ਬੱਚਾ ਜਿਹੜਾ ਮਰ ਗਿਆ ਵਾ ਇਹਦਾ, ਆ ਤੁਹਾਡੇ ਸਾਹਮਣੇ ਜੀ।
ਇਦਾਂ ਹੀ ਮਿਲਦੀ ਦੀ ਭੂਸੀ ਬਣਾ ਲਾਂਗੇ ਤੇ ਕਰੀ ਬੱਚਾ ਕਦੇ ਬੱਚਾ ਅੱਗੇ ਕਰ ਭੂਸੀ ਬਣਾਉਂਦੇ ਲੱਗੇ ਆ।
ਬੂਸ਼ੀ ਬਣਾ ਦੇਣੀ ਹੈ ਨਾ ਇਹਦੀ ਅੱਜ।
ਇਦਾਂ ਹੀ ਕੋਈ ਨੂੰ ਟੀਕਾ ਨਹੀਂ।
ਅੱਛਾ,
ਇੱਧਰ ਵੇਖਿਓ ਬੱਚੇ ਨੂੰ ਕਿੱਦਾਂ ਇੱਧਰ ਨੂੰ ਸਿੱਧੀ ਕਰ ਪਿਆ ਮਈ।
ਤੇ ਦੁੱਧ ਕਿੰਨਾ ਤਰ੍ਹਾਂ ਇਹਦੇ ਕੋਲ?
ਦੁੱਧ ਉਸ ਨੇ 8 ਕਿਲੋ ਹੋਣਾ, ਵੇਖੋ ਬੱਚੇ ਨੂੰ ਵੇਖ ਕੇ।
ਅੱਛਾ, 8 ਕਿਲੋ ਹੈਗਾ ਦੁੱਧ। ਬਾਕੀ ਆਹ ਦੇਖ ਸਕਦੇ,
ਹਾਂਜੀ, 7 ਕਿਲੋ ਕਰਕੇ ਹੁਣ ਲਵੇ ਕੋਈ ਕਿਲੋ ਖੰਡ ਬੱਚੇ ਨਾਲ।
ਬੱਚੇ ਨੂੰ ਡਿੰਗਦੀ ਆ ਪੂਰਾ।
ਜੀ ਹੈਗੀ ਨਾ ਹੋਏ ਤੇ।
ਚਵਾ ਚੂ ਬਹੁਤ ਚੰਗਾ। ਹਾਂ
ਨਾ ਦੇਖ ਸਕਦੇ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ ਬੱਚਾ ਗਾੜੀ ਕਰਕੇ।
ਹਾਂ।
ਠੀਕ ਹੈ ਜੀ, ਹੈਗੀ ਠੰਡੀ ਸੀਲ ਆ। ਕਿੰਨਾ ਦੁੱਧ ਪੱਕਾ ਦੱਸਿਆ ਜੀ ਇਹਦੇ ਕੋਲ?
ਦੁੱਧ ਤੇ ਵੀਰ ਜੀ 8 ਕਿਲੋ, ਹੁਣ ਕੋ 7 ਕਿਲੋ ਲਾ ਕੇ ਕਹਿੰਦੇ, ਕਿਲੋ ਖੰਡ ਦਾ ਫਰਕ ਪੈਂਦਾ ਹੀ ਹੁੰਦਾ ਤੁਹਾਨੂੰ ਪਤਾ।
ਅੱਛਾ
ਬਾਕੀ ਸਵੇਰੇ 7 ਵਜੇ ਮਹੀਂ ਆਈ ਚੋਈ ਆ।
ਅੱਛਾ,
ਰਾਤੀ ਨਾ ਹੀ ਮਹੀਂ ਲਈ ਸੀ ਬੱਚੇ ਨਾਲ, ਫਿਰ ਪੈਸੇ ਦੇ ਆਏ, ਤੇ ਗੱਡੀ ਨਹੀਂ ਸਵੇਰੇ ਲੱਦਣ ਗਿਆ ਤੇ ਜਾਂਦੇ ਬੱਚਾ ਮਰ ਗਿਆ।
ਠੀਕ ਆ
ਹੁਣ ਤੁਹਾਨੂੰ ਪਤਾ ਪੈਸੇ ਦਿੱਤੇ, ਫਿਰ ਤੁਹਾਨੂੰ ਲਿਆਉਣੀ ਪੈਣੀ।
ਠੀਕ ਆ।
ਹਾਂਜੀ,
ਤੋਰੀਏ ਫਿਰ ਇੱਕ ਵਾਰੀ, ਜਿਹੜੀ ਇਸ ਤਰ੍ਹਾਂ ਹੀ ਪਸਮ ਗਈ ਆ, ਇੱਕ ਵਾਰੀ ਤੁਹਾਨੂੰ ਇਸ ਤਰ੍ਹਾਂ ਹੀ ਦਿਖਾ ਦਈਏ, ਫਿਰ ਤੋੜ ਕੇ ਦਿਖਾਉਂਦੇ ਹਾਂ।
ਮਕਈ ਦੀ ਵੀਡੀਓ ਪਾਤੀ।
ਅੰਦਰ ਵੇਖੋ।
ਬਾਕੀ ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਮਿਲ ਪਈ ਆ ਜਿਹੜੀ, ਇਸ ਤਰ੍ਹਾਂ ਹੀ ਪਸਮ ਗਈ ਆ।
ਹਾਂ,
ਬਾਕੀ ਜੇ ਜਿਹਦੀ ਸਵੇਰੇ ਚਵਾਈ ਹੋਈ ਆ, ਅੱਜ ਦੁਪਹਿਰ ਦਾ ਟਾਈਮ ਆ।
ਵੇਖੋ ਚਵਾਈ।
ਪਿਛਲੇ ਥਣਾਂ ਦਾ ਦਿਖਾ ਦਿਓ ਚਵਾ, ਬਿਲਕੁਲ ਸਾਫ਼ ਚਵਾਈ ਆ ਜਿਹੜੀ।
ਠੀਕ ਹੈ ਜੀ, ਚਲੋ ਖੋਲੋ ਫਿਰ ਤੋਰ ਦਈਏ ਇੱਕ ਵਾਰੀ। ਥਾਣ ਵੀਰੇ ਦੇਖ ਸਕਦੇ।
ਚਵਾਈ ਬਹੁਤ ਚੰਗੀ ਆ ਫੇਰ ਸਾਹਿਬ
ਠੀਕ ਹੈ, ਤੇ ਥਣ ਵੀ ਇਸ ਤਰ੍ਹਾਂ ਇੱਕ ਵਾਰੀ ਦੇਖ ਸਕਦੇ ਜੀ। ਹਾਂ, ਦੇਖ ਸਕਦੇ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ।
ਚਾਰੇ ਆ ਵੇਖੋ, ਫੇਰ ਉੱਠ ਉੱਠ ਕੇ ਬੋ ਪਾਣੀ ਵਾਲਾ ਬੂਝੀ ਬਣਾ ਲੈਂਦੇ ਆ।
ਚਲੋ ਖੋਲੋ ਫਿਰ, ਬੂਸ਼ੀ ਕਹਿੰਦੇ ਕਿ ਬਣਾ ਦੇਣੀ ਹੈ ਇਹਦੀ।
ਹਾਂ ਬਣਾ ਆ ਦੁੱਧ ਘਰ ਫੜਾ ਗਿਆ ਮੈਨੂੰ, ਘਰ ਫੜਾ ਸਾਰੇ ਦੀ ਆ ਇੱਥੋਂ ਇੱਥੋਂ ਦਾ
ਬਾਕੀ ਆਹ ਦੇਖ ਸਕਦੇ ਜੇ, ਇਹ ਵੀ ਹੈਗੀ ਝੋਟੀ ਆ।
ਪਹਿਲਾਂ ਨੇ ਇਹ ਦੰਦਾਂ ਜਾਂ ਛੇ ਦੰਦ ਹੁੰਦੀ ਆ।
ਪਹਿਲਾ ਸੂਆ ਤਰ੍ਹਾਂ ਕਹਿੰਦੇ ਵੀ ਸੂਈ, ਥੋੜਾ ਡਰਦੀ ਡਰਦੀ ਆ, ਬੱਚੇ ਦਾ ਥੋੜਾ ਜਿਹਾ ਕਰਦੀ ਆ ਤਾਂ।
ਲੈ
ਇਹ ਵੀ ਜੇ ਟਾਈਮ ਜਿਹੜਾ ਦੁਪਹਿਰ ਦਾ ਆਪਾਂ ਵੀਡੀਓ ਜਿਹੜੀ ਬਣਾਉਂਦੇ ਆ।
ਫੇਰ ਤਾਂ ਬੰਦ ਕੇ ਥੱਲੇ ਬਹਿ ਜਾ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰ ਜਾਊਗੀ।
ਆਹ ਵੇਖੋ, ਇੱਧਰ ਵੇਖੋ, ਫੇਰ ਬੈਠੇ ਰਹੋ ਇੰਨਾ ਹੀ।
ਭਾਵੇਂ ਫੇਰ ਇਸ ਤਰ੍ਹਾਂ ਹੀ ਥੱਲੇ ਬਹਿ ਜਾ। ਠੀਕ ਹੈ, ਕਿੰਨਾ ਫਿਰ ਰੱਖੀ ਇਹਦਾ ਮੁੱਲ?
ਝੋਟੀ ਤੇ ਵੀਰ ਜੀ ਬੜੀ ਮਹਿੰਗੀ ਲਈ।
ਹਾਂਜੀ
ਚਲੋ ਹੁਣ ਅਸੀਂ ਪੈਸੇ ਦੇ ਆ ਤਾਂ ਪਤਾ ਨਹੀਂ ਰਾਤ ਨੂੰ ਉਹਦੇ ਸਿੰਗ ਚੜਾ ਕੇ ਬੱਚੇ ਨੇ ਮਾਰਤਾ ਆ, ਹੁਣ ਪਤਾ ਨਹੀਂ ਕਿੱਦਾਂ ਮਰ ਗਿਆ ਤੇ ਹੁਣ ਤਾਂ ਘਾਟਾ ਹੀ ਪੈਣਾ ਆ।
ਹਾਂਜੀ,
ਹੁਣ ਝੋਟੀ 65,000 ਦੀ ਦੇ ਦਈਏ। ਝੋਟੀ ਤੇ ਬੜੀ ਮਹਿੰਗੀ ਲਈ, ਬੜਾ ਘਟਣ ਦੇ ਪੈਸੇ।
ਹੋਰ ਕਰੀਏ ਮਾਨ।
ਹੋਰ ਕੀ ਕਰ ਦਈਏ, ਤੋਕੜ ਵੀ ਸਾਰਾ ਸੂਆ ਚੋ ਕੇ ਵੇਚ ਲਈਦੀ ਆ ਅਸੀਂ, ਤੋਕੜ ਤੇ ਬਣਾਉਣੇ ਕੰਮ ਨਹੀਂ ਇੱਦਾਂ ਦੀ ਝੋਟੀ ਆ।
ਆ ਉਹ ਤੇ ਚਲੋ ਇਹ ਆ ਵੀ ਹੈਗੀ ਸੱਜਰ ਆ, ਸਾਰਾ ਸੂਆ ਜਿਹਨੇ ਦੁੱਧ ਦੇਣਾ ਹੈ।
63,000 ਦੀ ਦੇ ਦਈਏ।
60 ਦੀ ਪੂਰੇ ਦੀ,
ਉਹ ਦੇ ਦਾਂਗੇ ਜੇ ਤੁਸੀਂ ਕਹਿ ਤਾ ਉਸਤਾਦ ਜੀ।
ਪੂਰੇ 60,000 ਦੀ ਜਾਣ ਦੀ ਹੈ।
ਹਾਂ
ਠੀਕ ਹੈ, ਤੇ ਹੁਣ ਆਹ ਝੋਟੀ ਵਿਖਾ ਦਈਏ।
ਹਾਂਜੀ, ਤੇ ਪਹਿਲਾਂ ਕੱਟੀ ਸੂਈ ਜੇ ਵੀਰ ਜੀ, 9-10 ਕਿਲੋ ਬੋਲਾ ਹੀ ਹੋਊ ਥੱਲੇ, ਚੋ ਕੇ ਸਾਡੇ ਘਰ ਤਸੱਲੀ ਕਰਕੇ ਖੜੇ ਕੋਈ।
ਠੀਕ, ਅੱਛਾ ਠੀਕ ਆ।
ਹਾਂਜੀ, ਦੁੱਧ ਵੀਰ ਜੀ ਝੋਟੀ 12 ਕਿਲੋ ਦੇ ਜੂਗੀ।
ਕਿੰਨਾ ਕੁ ਦੁੱਧ ਕਰੀ ਜਾਊਗੀ?
ਆ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ, ਇਹ ਮੈਲਾ ਦੀ ਝੋਟੀ ਨੇ ਮਾਰਿਆ ਤੇ ਕੱਚਾ ਦੁੱਧ ਆ,
ਤੋਰੋ ਤੋਰ ਦੋ ਇੱਕ ਵਾਰੀ ਫਿਰ। ਇਹ ਵੀ ਪਹਿਲਾ ਸੂਆ ਝੋਟੀ ਸੂਈ ਆ, ਕੂਲਾ ਹੀ ਬੱਚਾ ਜੀ, ਮਗਰ ਇਹਦੇ ਕੱਟੀ ਆ।
ਮਗਰ ਕੱਟੀ ਜੇ। ਦੇਖੋ ਥਣ ਕਦਾਂ ਦਾ ਲੱਗਾ ਝੋਟੀ ਨੂੰ,
ਬਾਕੀ ਫਿਕਸ ਚ ਬਹਾਨੇ ਦੀ ਆ। 10 ਲੀਟਰ ਦੇ ਲਾਗੇ ਬੰਨੇ ਜਿਹੜਾ ਹੁਣ ਕਹਿੰਦੇ ਕਿ ਮੌਕੇ ਤੇ ਇਹਦੇ ਕੋਲ ਤਿਆਰ ਆ। ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਚੰਗਾ, ਸਫਾਈਆਂ ਜੇ ਝੋਟੀ ਚਲੋ ਜਿੰਨੀ ਵੀ।
ਬਹੁਤ ਜਵਾਬ ਮਾਂ ਵੀ ਚੰਗਾ ਝੋਟੀ ਦਾ।
ਵੇਖੋ ਪਛਾਣ ਨਾਲ ਥਾਂ ਦਾ ਵਿਰਲ ਵੱਲ ਵੇਖੋ ਕਿਤੇ ਥੱਲੇ।
ਤੇ ਕਰੀਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ। ਬਾਕੀ ਪ੍ਰੋਪਰ ਹੱਥ ਦੀ ਚਵਾਈ ਜਿਹੜਾ ਥਣ ਹੈ, ਪਸਮਾ ਕੇ ਜਿਹੜਾ ਥਣ ਪੂਰਾ ਵਧੀਆ ਤਿਆਰ ਕਰ ਜਾਂਦੇ।
ਇਹਦਾ ਉਹਦਾ ਨਾਂ ਨਹੀਂ ਝੋਟੀ ਕੋਈ, ਪਹਿਲੇ ਦਿਨ ਤੋਂ ਹੀ ਵੀਰ ਜੀ ਇਹ ਬਾਲਟੀ ਚ ਚੋਈ ਆ।
ਤੇ ਮੁੱਲ ਫਿਰ ਇਹਦਾ?
ਦੋਵਾਂ ਥਾਂ ਮੁੱਲ ਝੋਟੀ ਦੇ 90,000 ਦੇ ਦਈਏ,
85 ਦੀ ਦੇ ਦਈਏ।
80,000 ਦੀ ਝੋਟੀ ਦੇ ਦੇਣੀ।
ਅੱਛਾ, 80,000 ਦੀ, ਠੀਕ ਹੈ।
ਹਾਂਜੀ, ਹੋਰ ਦੋ 80 ਚੋਂ ਹੀ ਛੱਡ ਦਿੰਦੇ ਆ, ਦੇ ਦਾਂਗੇ।
ਚਲੋ ਥੋੜ੍ਹੀ, ਅੱਛਾ, 78,000 ਦੀ ਦੇ ਦੇਣੀ ਹੈ। ਕਿੰਨਾ ਦੁੱਧ ਕਰ ਜੂਗੀ ਇਹ?
ਦੁੱਧ ਵੀਰ ਜੀ 12 ਕਿਲੋ ਝੋਟੀ ਦੇ ਜੂਗੀ।
ਪਹਿਲੇ ਸੂਏ ਜਿਹੜਾ ਦੁੱਧ 12 ਲੀਟਰ ਦੇ ਲਾਗੇ ਕਹਿੰਦੇ ਕਰ ਜੂਗੀ। ਤੇ ਹੁਣ ਆਹ ਮੱਝ ਆ ਗਈ ਆਪਣੇ ਕੋਲ ਇਹ
ਹਾਂਜੀ ਵੀਰ ਜੀ, ਇਹ ਸੂਈ ਜੇ 15-20 ਦਿਨਾਂ ਦੀ।
ਅੱਛਾ ਅੱਛਾ
ਇਹਦੀ ਨਾ ਭੂਸ਼ੀ ਲਿਆਂਦੀ ਸੀ, ਭੂਸ਼ੀ ਇੱਥੇ ਬੱਧੀ ਸੀ, ਕਿਤੇ ਨੀਵੀਂ ਰਹਿ ਗਈ ਤੇ ਗੇਟ ਖੋਲ੍ਹਿਆ, ਕੁੱਤਾ ਲੈ ਗਿਆ।
ਅੱਛਾ ਅੱਛਾ।
ਬਾਕੀ ਉੱਦਾਂ ਹੀ ਪਹਾੜੇ ਤੇ ਮਿਲ ਪਈ ਆ। ਕਿਤੇ ਟੀਕੇ ਦਾ ਨਾਂ ਨਹੀਂ ਕੋਈ, ਇਹਨੂੰ ਕੋਈ ਨਹੀਂ, ਥਾਪੀ ਮਾਰ ਕੇ ਮੁੱਠ ਪਹਾੜਾ ਸੁੱਟੋ, ਥਾਪੀ ਮਾਰ ਕੇ ਥੱਲੇ ਬਹਿ ਜਾਓ। ਜੇ ਖੇਤ ਦੇ ਘਰੇ ਜਾ ਕੇ ਝੋਟੀ ਆੜੀ ਮਹੀਂ ਟੀਕਾ ਲੈ ਜੂਗੀ ਤਾਂ ਵੀ ਵਾਪਸ ਲਵਾਂਗੇ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ 9 ਕਿਲੋ 8 ਕਿਲੋ ਕਰਕੇ ਦੇਣੀ ਆ।
ਠੀਕ ਹੈ ਜੀ,
ਹਾਂਜੀ, ਹੁਣ ਇਹ ਧਾਰਾਂ ਮਾਰ ਕੇ ਵਿਖਾਉਂਦੇ ਇਹਦੀਆਂ ਵੀ।
ਦਿਖਾ ਦਿਓ ਇਹਦਾ ਵੀ, ਕਹਿੰਦੇ ਪਸਮਾ ਕੇ ਵਿਖਾ ਦਿੰਦੇ ਇੱਕ ਵਾਰੀ।
ਇੱਧਰ ਆ,
ਹਾਂ, ਦੇਖ ਸਕਦੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਧਾਰ ਲੈ ਜੂਸ ਜਾਂ ਪਾਣੀ ਦਾ ਕੰਮ ਹੋਈ ਹੈ।
ਪਸਮ ਕੀ ਜੇ ਵੀਰ ਜੀ?
ਹਾਂਜੀ ਹਾਂਜੀ, ਆਹ ਵੇਖੋ ਚਵਾਈ ਦੀ, ਆਹ ਵੇਖੋ ਧਾਰ ਲੈਂਦੀ,
ਧਾਰ ਤੇ ਹੀ ਆ ਜਿਹੜੀ। ਪਿਛਲੇ ਥਣਾਂ ਦਾ ਦਿਖਾ ਦਿਓ ਚਵਾ।
ਚਵਾਈ ਬਹੁਤ ਸਾਫ਼ ਹੈ ਇਹਦੀ। ਵੇਖੋ ਚਵਾਈ, ਵੇਖੋ ਧਾਰ ਮੰਗਦੀ ਘੜੀ ਮੁੜੀ।
ਠੀਕ ਹੈ ਜੀ, ਚਲੋ ਖੋਲੋ ਫਿਰ ਤੋਰ ਦਈਏ।
ਇਹਨੇ ਫਰਿੱਜ ਆ ਤੇ ਖੋਲ ਕੇ ਪਾ
ਲਿਆਓ ਵੀਰ ਜੀ। ਬਾਕੀ ਇਹ ਆ ਵੀ ਹੈਗੀ ਬੱਚੇ ਤੋਂ ਬਿਨਾਂ ਹੀ ਆ, ਪਰ ਹੈ ਜਿਹੜੀ ਠੰਡੀ ਯਾਤਰਾ ਮੱਝ,
ਰਾਤ ਜੀ ਕਿਤੇ
ਕੱਦ ਵਜਨ ਦੀ ਚੰਗੀ ਆ। ਲੈ ਜਾਓ ਬੰਦ। ਬਾਕੀ ਆ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ ਆਪਾਂ।
ਵੇਖ ਲਓ ਕਿੱਦਾਂ ਪਸਮ ਦੀ ਉੱਥੇ।
ਕਿੰਨਾ ਉਸ ਤਰ੍ਹਾਂ ਦੁੱਧ ਹੁਣ ਤਿਆਰ ਬਿਲਕੁਲ?
ਦੁੱਧ ਵੀਰ ਜੀ 9 ਕਿਲੋ 8 ਕਿਲੋ ਕਰਕੇ ਦੇਣੀ ਆ।
ਤੇ ਇਹਦਾ ਮੁੱਲ ਫਿਰ?
ਬਾਕੀ ਤੀਜਾ ਸੂਆ ਮੈਂ ਤਾਂ ਮਹੀਂ ਵੇਖੋ ਕਿੱਡੀ ਚੰਗੀ ਆ।
ਹਾਂਜੀ, ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਮਹੀਂ ਤੇ 75,000 ਦੀ, 65,000 ਦੀ ਦੇ ਦਈਏ।
ਹਾਂਜੀ। ਕਰੀਏ ਮਾਣ ਤਾਨ ਹੋਰ।
ਹਜ਼ਾਰ ਛੋਟ ਕਰ ਦਿੰਦੇ।
ਹਜ਼ਾਰ ਨਾ ਛੋਟ ਕਰੋ, 5000 ਹੀ ਛੋਟ ਕਰੀਏ ਫਿਰ।
ਹਾਂਜੀ, ਤਾਂ 60 ਦੀ ਦੇ ਦਾਂਗੇ।
ਠੀਕ ਹੈ, 60 ਦੇ।
60 ਚੋਂ ਹਜ਼ਾਰ ਛੱਡ ਦਿੰਦੇ ਆ।
ਅੱਛਾ, ਠੀਕ ਹੈ।
ਹਾਂਜੀ,
ਚਲੋ ਬਾਕੀ ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ।
ਬਾਕੀ ਮਹੀਂ ਚੰਗੀ ਹੈ।
ਹਾਂਜੀ, ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੇ ਜੀ ਕੋਈ ਵੀਰ।